ਹੈ ਨਾ? ਅੱਛਾ, ਚਲੋ।
ਆਪਾਂ ਇਤਿਹਾਸ ਦੀਆਂ ਗੱਲਾਂ ਪੁਰਾਣੀਆਂ ਕਰਦੇ ਰਹੇ ਹਾਂ। ਉਹ ਜਿਹੜੀ ਰੀਤੀ ਰਿਵਾਜ ਅੱਗੇ ਚੱਲਦੇ ਚੱਲਦੇ ਅੱਜ ਕੱਲ੍ਹ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਤੇ ਅਰਦਾਸਾਂ ਹੀ ਕਰਦੇ ਹਾਂ, ਮੰਗਦੇ ਹੀ ਹਾਂ ਕੁਛ ਨਾ ਕੁਛ। ਕਿੰਨੀਆਂ ਅਰਦਾਸਾਂ ਲੋਕੀਂ ਕਰਦੇ, ਲਿਖ ਲਿਖ ਚਿੱਠੀਆਂ ਰੱਬ ਨੂੰ ਘੱਲਦੇ। ਕਿੰਨੀਆਂ ਅਰਦਾਸਾਂ ਲੋਕੀਂ ਕਰਦੇ, ਲਿਖ ਲਿਖ ਚਿੱਠੀਆਂ ਰੱਬ ਨੂੰ ਘੱਲਦੇ। ਹਰ ਗੱਲ ਤੇ ਹੱਥ ਜੋੜ ਉਹ ਖੜ੍ਹਦੇ, ਰੱਬਾ ਮੇਰਾ ਆਹ ਕੰਮ ਤਾਂ ਕਰ ਦੇ। ਹਰ ਗੱਲ ਤੇ ਹੱਥ ਜੋੜ ਉਹ ਖੜ੍ਹਦੇ, ਰੱਬਾ ਮੇਰਾ ਕੰਮ ਤਾਂ ਕਰ ਦੇ। ਰੱਬ ਦਾ ਦਫ਼ਤਰ ਭਰ ਜਾਂਦਾ ਹੈ, ਢੇਰ ਅਰਜ਼ੀਆਂ ਦਾ ਲੱਗ ਜਾਂਦਾ। ਰੱਬ ਦਾ ਦਫ਼ਤਰ ਭਰ ਜਾਂਦਾ ਹੈ, ਢੇਰ ਅਰਜ਼ੀਆਂ ਦਾ ਲੱਗ ਜਾਂਦਾ ਹੈ। ਉਹ ਪੜ੍ਹਦਾ ਪੜ੍ਹਦਾ ਹੰਭ ਜਾਂਦਾ ਹੈ। ਉਹ ਪੜ੍ਹਦਾ ਪੜ੍ਹਦਾ ਹੰਭ ਜਾਂਦਾ ਹੈ, ਦੁੱਖ ਤਕਲੀਫਾਂ ਪੜ੍ਹ ਕੇ ਕੰਬ ਜਾਂਦਾ ਹੈ। ਕਈ ਵਾਰ ਉਹਨੂੰ ਗੁੱਸਾ ਆਉਂਦਾ ਹੈ, ਵੇਦ ਗ੍ਰੰਥ ਵਿੱਚ ਰਹੇ ਸਮਝਾਉਂਦਾ। ਕਈ ਵਾਰ ਉਹਨੂੰ ਗੁੱਸਾ ਆਉਂਦਾ ਹੈ, ਵੇਦ ਗ੍ਰੰਥਾਂ ਵਿੱਚ ਰਹੇ ਸਮਝਾਉਂਦਾ। ਪੀਰ ਪੈਗੰਬਰ ਵੀ ਹੇਠਾਂ ਭਜਵਾਉਂਦਾ, ਬੰਦਾ ਫਿਰ ਕਿਉਂ ਦੁੱਖ ਹੰਢਾਉਂਦਾ। ਪੀਰ ਪੈਗੰਬਰ ਵੀ ਹੇਠਾਂ ਭਜਵਾਉਂਦਾ, ਬੰਦਾ ਫਿਰ ਕਿਉਂ ਦੁੱਖ ਹੰਢਾਉਂਦਾ। ਬੰਦੇ ਨੇ ਦੁੱਖ ਆਪ ਸਹੇੜੇ, ਭਲੀ ਸੋਚ ਨਾ ਨੇੜੇ ਤੇੜੇ। ਬੰਦੇ ਨੇ ਦੁੱਖ ਆਪ ਸਹੇੜੇ, ਭਲੀ ਸੋਚ ਨਾ ਨੇੜੇ ਤੇੜੇ। ਬੁਰੇ ਕੰਮਾਂ ਨੂੰ ਦੇਵੇ ਗੇੜੇ, ਬੁਰੇ ਕੰਮਾਂ ਦੇ ਬੁਰੇ ਨਿਬੇੜੇ। ਬੁਰੇ ਕੰਮਾਂ ਨੂੰ ਦੇਵੇ ਗੇੜੇ, ਬੁਰੇ ਕੰਮਾਂ ਦੇ ਬੁਰੇ ਨਿਬੇੜੇ। ਰੱਬ ਦੇ ਨਾ ਜੋ ਅਸੂਲ ਅਪਣਾਵੇ, ਜ਼ਿੰਦਗੀ ਵਿੱਚ ਉਹ ਠੋਕਰਾਂ ਖਾਵੇ। ਰੱਬ ਦੇ ਨਾ ਜੋ ਅਸੂਲ ਅਪਣਾਵੇ, ਜ਼ਿੰਦਗੀ ਵਿੱਚ ਉਹ ਠੋਕਰਾਂ ਖਾਵੇ। ਮਾਵੀ ਵਾਂਗੂ ਫਿਰ ਪਛਤਾਵੇ, ਅਰਜ਼ੀਆਂ ਲਿਖ ਲਿਖ ਐਵੇਂ ਪਾਵੇ, ਅਰਜ਼ੀਆਂ ਲਿਖ ਲਿਖ ਐਵੇਂ
ਐਵੇਂ ਪਾਵੇ। ਵਾਹ ਜੀ, ਬਹੁਤ ਅੱਛਾ ਜੀ, ਬਹੁਤ।
ਇੱਕ ਛੋਟੀ ਹੋਰ ਸੁਣਾ ਦਿਆਂ।
ਹਾਂ, ਸੁਣਾ ਦੇ, ਸੁਣਾਓ। ਠੰਡ ਹੈਗੀ।
ਮੈਂ ਰੱਬ ਨੂੰ ਜਦੋਂ ਵੀ ਮਿਲਦਾ ਹਾਂ, ਮੈਂ ਰੱਬ ਨੂੰ ਜਦੋਂ ਵੀ ਮਿਲਦਾ ਹਾਂ, ਸ਼ਿਕਵੇ ਸ਼ਿਕਾਇਤਾਂ ਤੇ ਅਰਦਾਸਾਂ ਲੈ ਕੇ ਹੀ ਆਉਂਦਾ ਹਾਂ। ਸ਼ਿਕਵੇ ਸ਼ਿਕਾਇਤਾਂ ਤੇ ਅਰਦਾਸਾਂ ਲੈ ਕੇ ਹੀ ਆਉਂਦਾ ਹਾਂ। ਧੰਨਵਾਦ ਦੇ ਸ਼ਬਦ ਹਰ ਵਾਰ ਲੁਕਾਉਂਦਾ ਹਾਂ। ਜੋ ਪੂਰਵਜਾਂ ਤੋਂ ਸਿੱਖਿਆ, ਉਹੀ ਅੱਗੇ ਸਿਖਾਉਂਦਾ ਹਾਂ। ਇੱਕ ਵਾਰੀ ਅੱਗੇ ਵੀ ਲਾਈਟ ਗਈ ਸੀ ਤੇ ਇਹਨਾਂ ਨੇ ਲਾਈਟ ਕਰਕੇ ਹੀ ਮੈਨੂੰ ਪੜ੍ਹਾਇਆ ਸੀ। ਅੱਜ ਵੀ ਲਾਈਟ ਕਰਨੀ।
ਉਹਨਾਂ ਨੂੰ ਪਤਾ ਟਾਈਮ ਹੋ ਗਿਆ ਹੁਣ। ਉਹਨਾਂ ਨੂੰ ਪਤਾ ਟਾਈਮ ਹੋ ਗਿਆ।
ਹੁਣ ਪਤਾ ਵੀ ਆ ਗਏ ਬੰਦੇ।
ਜੋ ਕੋਈ ਆਂਦਾ ਬੋਲੀ ਜਾ।
ਹੈ ਜੀ।
ਕਰਦੇ ਵੀ ਲਾਈਟ।
ਲਿਆਓ ਮੈਨੂੰ।
ਲਿਆ ਮੈਂ ਫੜਾਂ ਯਾਰ।
ਨਹੀਂ, ਕੋਈ ਨਹੀਂ।
ਨਹੀਂ, ਨਹੀਂ।
ਕੋਈ ਨਹੀਂ, ਕੋਈ ਨਹੀਂ। ਪੂਰਵਜਾਂ ਤੋਂ ਸਿੱਖਿਆ ਉਹੀ ਸਿਖਾਉਂਦਾ ਹਾਂ। ਰੱਬ ਤੋਂ ਹਰ ਵੇਰ ਨਵਾਂ ਕੁਝ ਚਾਹੁੰਦਾ ਹਾਂ, ਸਾਰੀ ਜ਼ਿੰਮੇਵਾਰੀ ਉਹਦੇ ਸਿਰ ਪਾਉਂਦਾ ਹਾਂ। ਰੱਬ ਤੋਂ ਹਰ ਵੇਰ ਨਵਾਂ ਕੁਝ ਚਾਹੁੰਦਾ ਹਾਂ, ਸਾਰੀ ਜ਼ਿੰਮੇਵਾਰੀ ਉਹਦੇ ਸਿਰ ਪਾਉਂਦਾ ਹਾਂ। ਦਿੱਤੀਆਂ ਦਾਤਾਂ ਦੇ ਸਦਕੇ ਮੌਜ ਮਨਾਉਂਦਾ ਹਾਂ, ਫਿਰ ਵੀ ਨਖਰੇ ਦਿਖਾਉਂਦਾ ਹਾਂ। ਰੱਬ ਨੂੰ ਮਾਵੀ ਬਿਪਤਾ 'ਚ ਪਾਉਂਦਾ ਹਾਂ, ਰੱਬ ਨੂੰ ਮਾਵੀ ਬਿਪਤਾ 'ਚ ਪਾਉਂਦਾ ਹਾਂ।
ਵਾਹ ਜੀ, ਬਹੁਤ ਅੱਛਾ।